ਮਿੰਟੂ ਜੀ, bilkis Bano case ਦੇ ਵਿੱਚ ਸੁਪਰੀਮ ਕੋਰਟ ਦਾ ਡਿਸੀਜਨ ਆਉਣਾ ਸੀ, ਵੱਡਾ ਫੈਸਲਾ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ। ਪੂਰਾ ਵੇਰਵਾ ਕੀ ਰਿਹਾ ਜੀ ਅੱਜ ਦੀ ਇਸ ਕਾਰਵਾਈ ਦਾ?
ਦੇਖੋ, ਬਿਲਕਿਸ ਬਾਨੋ ਦਾ ਜਿਹੜਾ ਮਾਮਲਾ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਪ੍ਰੀਮੈਚਿਓਰ ਰਿਹਾਈ ਦਿੱਤੀ ਗਈ ਸੀਗੀ 11 ਦੋਸ਼ੀਆਂ ਨੂੰ।
ਹੂੰ
ਤੇ ਤੁਸੀਂ ਵੇਖਿਆ ਹੋਣਾ ਗੱਲ ਦਾ ਲਬੋ ਲਬਾਬ ਤੇ ਇਹੋ ਆ ਕਿ ਉਸ ਵੇਲੇ ਇਲੈਕਸ਼ਨ ਚੱਲਣਾ ਸੀਗਾ, ਇਲੈਕਸ਼ਨ ਤੋਂ ਪਹਿਲਾਂ ਰਿਹਾਈ ਹੁੰਦੀ ਆ ਤੇ ਉਹਨਾਂ ਨੂੰ ਇਸੇ ਤਰ੍ਹਾਂ ਚਮਕਾਇਆ ਜਾਂਦਾ ਜਿਸ ਤਰ੍ਹਾਂ ਕੋਈ ਜੰਗ ਜਿੱਤ ਕੇ ਆਏ ਹੁੰਦੇ ਨੇ। ਉਸ ਤੋਂ ਬਾਅਦ ਬਿਲਕਿਸ ਬਾਨੋ ਨੇ ਇਹ ਲੜਾਈ ਜਿਹੜੀ ਆ ਇੱਕ ਵਾਰ ਫੇਰ ਤੋਂ ਲੜੀ ਤੇ ਉਸ ਲੜਾਈ ਦੇ ਵਿੱਚ ਜਿਹੜਾ ਅੱਜ ਫੈਸਲਾ ਦਿੱਤਾ ਹੈ ਸੁਪਰੀਮ ਕੋਰਟ ਨੇ, ਉਹਦੇ ਵਿੱਚ ਉਹਨਾਂ ਨੇ ਖਾਸੀਆਂ ਗੱਲਾਂ ਜਿਹੜੀਆਂ ਨੇ ਉਹ ਲਿਖੀਆਂ ਨੇ।
ਜੀ।
ਸਭ ਤੋਂ ਪਹਿਲਾਂ ਤੇ ਇਹ ਕਿਹਾ ਕਿ ਦੇਖੋ, ਜੋ ਗੁਜਰਾਤ ਸਰਕਾਰ ਨੇ ਕੀਤਾ ਹੈ ਉਹ ਉਹਨਾਂ ਨੇ ਆਪਣੀ ਸੱਤਾ ਤੇ ਤਾਕਤ ਦੀ ਕੁਵਰਤੋਂ ਕੀਤੀ ਆ।
ਹੂੰ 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 ਹੂੰ
ਮਸਲਨ ਉਹ ਕਹਿੰਦੇ ਆ ਕਿ ਦਰਅਸਲ ਟਰਾਇਲ ਚੱਲਿਆ ਸੀ ਮਹਾਰਾਸ਼ਟਰ ਦੀ ਕੋਰਟ ਦੇ ਵਿੱਚ।
ਜੀ।
ਰੈਮਿਸ਼ਨ ਪਾਲਿਸੀ ਦੇ ਤਹਿਤ ਜੇ ਕੋਈ ਪ੍ਰੀਮੈਚਿਓਰ ਰਿਹਾਈ ਦਾ ਫੈਸਲਾ ਵੀ ਲੈਣਾ ਸੀ ਤਾਂ ਉਹ ਸੰਬੰਧਿਤ ਸਟੇਟ ਹੀ ਲੈ ਸਕਦੀ ਹੈ ਜਿੱਥੇ ਕੋਰਟ ਹੁੰਦਾ, ਟਰਾਇਲ ਚੱਲਦਾ ਜਿੱਥੇ।
ਜੀ।
ਤੇ ਯਾਨੀ ਗੁਜਰਾਤ ਸਰਕਾਰ ਨੇ ਆਪਣੀ ਤਾਕਤ ਅਤੇ ਸੱਤਾ ਦੀ ਕੁਵਰਤੋਂ ਕਰਦਿਆਂ ਇਹ ਫੈਸਲਾ ਲਿਆ, ਇਹ ਇੱਕ ਵੱਡੀ ਗੱਲ ਆ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜਾ ਉੱਥੇ ਗਿਆ ਸੀਗਾ ਇੱਕ ਪਟੀਸ਼ਨ ਕਰਤਾ ਰਾਧੇ ਸ਼ਾਮ, ਉਹਨੂੰ ਵੀ ਉਹਨਾਂ ਨੇ ਕਿਹਾ ਕਿ ਇਸ ਵਿਅਕਤੀ ਨੇ ਫਰਾਡ ਕੀਤਾ ਹੈ, ਮਤਲਬ ਕਿ ਤੱਥ ਲੁਕਾਏ ਨੇ ਕੋਰਟ ਤੋਂ।
ਹੂੰ ਹੂੰ
ਤੇ ਇਹ ਜਿਹੜਾ ਫਰਾਡ ਆ ਟੋਟਲੀ, ਜਿੱਦਾਂ ਕਹਿ ਲਈਏ ਕਿ ਰਾਧੇ ਸ਼ਾਮ ਸ਼ਾਹ ਜਿਹਦਾ ਨਾਮ ਸੀਗਾ, ਕਿ ਇਸ ਬੰਦੇ ਨੂੰ ਜਦੋਂ ਹੇਠਲੀ ਅਦਾਲਤ ਨੇ ਕਿਹਾ ਕਿ ਤੂੰ ਮਹਾਰਾਸ਼ਟਰ ਸਰਕਾਰ ਦੇ ਕੋਲ ਜਾ ਕੇ ਅਰਜ਼ੀ ਲਾ, ਉੱਥੇ ਤੇਰੀ ਜਿਹੜੀ ਹੈ ਅਧਿਕਾਰ ਖੇਤਰ 'ਚ ਸੁਣਵਾਈ ਬਣਦੀ ਆ, ਤਾਂ ਇਸ ਬੰਦੇ ਨੇ ਇਸ ਤੱਥ ਨੂੰ ਲੁਕਾ ਲਿਆ ਤੇ ਸੁਪਰੀਮ ਕੋਰਟ ਪਹੁੰਚ ਗਿਆ।
ਹੂੰ ਹੂੰ ਜੀ।
ਜਿਹੜੀ ਇੱਕ ਆਮ ਨਾਗਰਿਕ ਨੂੰ ਨਾ ਇੰਡੀਆ 'ਚ ਇੱਕ ਲਿਬਰਟੀ ਮਿਲਦੀ ਆ ਕਿ ਉਹ ਆਰਟੀਕਲ 32 ਦੇ ਤਹਿਤ ਜਿੱਥੇ ਵੀ ਉਹਨੂੰ ਲੱਗਦਾ ਕਿ ਮੇਰੇ ਫੰਡਾਮੈਂਟਲ ਰਾਈਟਸ ਦਾ ਘਾਣ ਹੋ ਰਿਹਾ ਹੈ ਤਾਂ ਉਹ ਸਿੱਧਾ ਸੁਪਰੀਮ ਕੋਰਟ 'ਤੇ ਜਾ ਸਕਦਾ ਹੈ।
ਜੀ।
ਇਹ ਨੋਟੇਬਲ ਗੱਲ ਹੈ, ਕੋਈ ਵੀ ਬੰਦਾ ਨਾ ਜਿਹੜਾ ਉਹ 32 ਦੇ ਤਹਿਤ ਸੁਪਰੀਮ ਕੋਰਟ ਨੂੰ ਸਿੱਧਾ ਜਾ ਕੇ ਕਹਿ ਸਕਦਾ ਕਿ ਜੀ ਮੇਰੇ ਕਿਸੇ ਬੁਨਿਆਦੀ ਅਧਿਕਾਰ ਦਾ ਘਾਣ ਹੋ ਰਿਹਾ।
ਹੂੰ ਹੂੰ
ਸੋ ਇਹ ਆਜ਼ਾਦੀ ਸੀਗੀ, ਤਾਂ ਇਹ ਬੰਦੇ ਨੇ ਜਦੋਂ ਉੱਥੇ ਪਹੁੰਚ ਕੀਤੀ ਤਾਂ ਉਹ ਤੱਥ ਲੁਕਾ ਲਿਆ ਕਿ ਜਿਹੜਾ ਹੇਠਲੀ ਕੋਰਟ ਨੇ ਸੁਝਾਇਆ ਕਿ ਭਾਈ ਤੂੰ ਜਾ ਕੇ ਮਹਾਰਾਸ਼ਟਰ ਸਰਕਾਰ ਨੂੰ ਕਹਿ, ਤਾਂ ਸੁਪਰੀਮ ਕੋਰਟ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨੂੰ ਫਰਾਡ ਕਰਾਰ ਦਿੱਤਾ, ਸੱਤਾ ਦੀ ਕੁਵਰਤੋਂ ਕਰਾਰ ਦਿੱਤਾ ਤੇ ਸਭ ਤੋਂ ਵੱਡੀ ਗੱਲ ਕਿ ਆਪਣਾ ਹੀ ਫੈਸਲਾ ਜਿਹੜਾ ਉਹ ਪਲਟਿਆ, ਕਿਉਂਕਿ ਸੁਪਰੀਮ ਕੋਰਟ ਨੇ ਇਹਦੀ ਪਟੀਸ਼ਨ ਤੇ ਫਿਰ ਮੁੜ ਕੇ ਗੁਜਰਾਤ ਸਰਕਾਰ ਨੂੰ 2 ਮਹੀਨਿਆਂ 'ਚ ਫੈਸਲਾ ਲੈਣ ਦਾ ਕਹਿ ਦਿੱਤਾ।
ਹੂੰ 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 ਜੀ।
ਉਹਨਾਂ ਨੇ ਫੈਸਲਾ ਲੈ ਲਿਆ। ਜਦੋਂ ਫੈਸਲਾ ਲੈ ਲਿਆ ਤੇ ਫਿਰ ਉਸ ਤੋਂ ਬਾਅਦ ਰੌਲਾ ਪੈ ਗਿਆ। ਹੁਣ ਸੁਪਰੀਮ ਕੋਰਟ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਹੀ ਜਿਹੜਾ ਪਹਿਲਾ ਫੈਸਲਾ ਸੀ ਡਿਵੀਜ਼ਨਲ ਬੈਂਚ ਦਾ ਸੀਗਾ, ਇਹ ਵੀ ਡਿਵੀਜ਼ਨ ਬੈਂਚ ਦਾ ਹੀ ਆ, ਤਾਂ ਇਹਨਾਂ ਨੇ ਹੁਣ ਇੱਕ ਤਰ੍ਹਾਂ ਨਾਲ ਉਹਦੇ ਤੇ ਕਾਂਟਾ ਮਾਰ ਕੇ ਉਸ ਨੂੰ ਨਿਰਰਥ ਕਰ ਦਿੱਤਾ ਕਿ ਇਹ ਕਰਾਰ ਦਿੱਤਾ ਕਿ ਉਸ ਵੇਲੇ ਜਿਹੜਾ ਫੈਸਲਾ ਆਇਆ ਸੀਗਾ ਉਹ ਇੱਕ ਤਰ੍ਹਾਂ ਨਾਲ ਫਰਾਡ ਸੀਗਾ।
ਜੀ।
ਫਰਾਡ ਮਤਲਬ ਕਿ ਜਿਹੜੇ ਬੰਦੇ ਨੇ ਆ ਕੇ ਪਟੀਸ਼ਨ ਪਾਈ ਸੀਗੀ ਉਹਨੇ ਕੁਝ ਤੱਥ ਲੁਕਾਏ ਆ। ਤਾਂ ਜਦੋਂ ਹੁਣ ਸੁਪਰੀਮ ਕੋਰਟ ਨੇ ਸਾਰੀਆਂ ਗੱਲਾਂ ਲਿਖੀਆਂ ਨੇ ਤਾਂ ਵੈਸੇ ਤੇ ਕਾਰਵਾਈ ਬਣਦੀ ਹੈ, ਕਾਰਵਾਈ ਬਣਦੀ।
ਜੀ।
ਹਾਲਾਂਕਿ ਦੋਸ਼ੀਆਂ ਕੋਲ ਦੋ ਆਪਸ਼ਨ ਹਾਲੇ ਹੋਰ ਆ ਕਿ ਉਹ ਦੁਬਾਰਾ ਜਾ ਸਕਦੇ ਮਹਾਰਾਸ਼ਟਰ ਸਰਕਾਰ ਕੋਲ ਤੇ ਸਰਕਾਰ ਉੱਥੇ ਫੇਰ ਭਾਜਪਾ ਦੀ ਆ, ਤੇ ਜਾਂ ਫਿਰ ਉਹ ਇਸ ਫੈਸਲੇ ਦੇ ਉਲਟ ਵੀ ਇੱਕ ਪਟੀਸ਼ਨ ਪਾ ਸਕਦੇ ਆ।
ਹੂੰ ਹੂੰ
ਉਹ ਕੀ ਅੱਗੋਂ ਰਸਤਾ ਅਖਤਿਆਰ ਕਰਦੇ ਆ ਪਤਾ ਨਹੀਂ, ਪਰ bilkis bano ਨੇ ਇੱਕ ਵਾਰ ਫੇਰ ਆਪ ਦੀ ਨਿਆਂ ਦੀ ਲੜਾਈ ਦੇ ਵਿੱਚ ਜਿੱਤ ਜ਼ਰੂਰ ਪ੍ਰਾਪਤ ਕੀਤੀ ਆ।
ਜੀ। ਤੇ ਮਿੰਟੂ ਜੀ, ਹਾਈ ਕੋਰਟ ਨੇ ਇੱਧਰ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ, ਕੀ ਕਿਹਾ ਜੀ ਹਾਈ ਕੋਰਟ ਨੇ ਸਰਕਾਰ ਨੂੰ?
ਦੇਖੋ, ਇਹਨਾਂ ਦੇ ਤਾਂ ਉਹ ਜਿਹੜੇ ਸੀਗੇ ਨਾ, ਸੌਰੀ, bhagwant mann ਹੋਰੀ ਆਪ ਹੀ ਜਦੋਂ ਹੁੰਦੇ ਸੀਗੇ ਨਾ ਸਿੰਗਰ, ਤੇ ਕਦੇ ਕਦੇ ਗਾ ਵੀ ਲੈਂਦੇ ਸੀ, ਗਾਉਣ ਵਾਲਾ ਵੀ ਕੀੜਾ ਇਹਨਾਂ ਦੇ ਕਾਫੀ ਸੀ। ਤੇ ਇਹ ਕਹਿੰਦੇ ਹੁੰਦੇ ਸੀ ਘਾਟੇ ਵਾਧੇ ਚੱਲਦੇ ਹੀ ਰਹਿੰਦੇ, ਸਾਥੋਂ ਨਹੀਂ ਹੁਣ ਕਰਜ਼ੇ ਲਹਿੰਦੇ।
ਹੂੰ
ਤੇ ਗੱਲ ਇਹ ਆ ਕਿ ਹਾਈ ਕੋਰਟ ਵਾਲੇ ਵੀ ਹਿਸਾਬ ਕਿਤਾਬ ਇਹਨਾਂ ਦੇ ਕੋਲ ਨਹੀਂ ਰਹਿੰਦੇ, ਕਿਉਂਕਿ ਇਹ ਕੰਮ ਲੰਮੇ ਹੀ ਚੱਲਦੇ ਰਹਿੰਦੇ ਇਹਨਾਂ ਦੇ, ਕਦੇ ਕਿਸੇ ਮਾਮਲੇ 'ਚ, ਕਦੇ ਕਿਸੇ ਮਾਮਲੇ 'ਚ।
ਹੂੰ
ਦੇਖੋ, ਗੱਲ ਕੀ ਆ ਕਿ ਜੋ ਨਿਗਮਾਂ ਦੀਆਂ ਚੋਣਾਂ ਨੇ, ਨਗਰ ਨਿਗਮਾਂ ਦੀਆਂ, ਉਹਨਾਂ ਦਾ ਕਾਰਜਕਾਲ ਜਿਹੜਾ ਉਹ ਇੱਕ ਸਾਲ ਹੋ ਗਿਆ, ਪੂਰਾ ਹੋ ਗਿਆ, ਮਤਲਬ ਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਫੇਰ ਬੀਤ ਗਿਆ ਤੇ ਇਹਦੇ ਤੇ ਕੋਈ ਇਹਨਾਂ ਨੇ ਸਟੈਪ ਨਹੀਂ ਚੁੱਕਿਆ।
ਹੂੰ ਹੂੰ ਜੀ। ਹੂੰ ਹੂੰ
ਅੱਗੇ ਆਪਾਂ ਵੇਖਿਆ ਇੱਕ ਸਰਪੰਚੀ ਦਾ ਇਲੈਕਸ਼ਨ ਸੀ ਇੱਕ ਪਿੰਡ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ, ਤਾਂ ਹਿਸਾਬ ਲਾ ਲਓ ਕਿ ਉਹਨਾਂ ਨੂੰ ਵੀ ਕੋਰਟ 'ਚ ਜਾਣਾ ਪਿਆ, ਹਾਈ ਕੋਰਟ 'ਚ, ਤੇ ਉੱਥੇ ਹੀ ਆ ਪਿੱਛੇ ਜੇ ਇਹਨਾਂ ਨੂੰ ਬਹੁਤ ਫਟਕਾਰਾਂ ਪਈਆਂ ਸਨ।
ਜੀ। ਹੂੰ
ਇੱਥੋਂ ਤੱਕ ਕਿਹਾ ਗਿਆ ਸੀਗਾ ਕਿ ਆਪਦਾ ਸ਼ਡਿਊਲ ਲੈ ਕੇ ਆਓ। ਤਾਂ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ SGPC ਦੇ ਇਲੈਕਸ਼ਨ ਨਾਲ ਜੁੜੀ ਜਿਹੜੀ ਹੈ, ਉਹਦੇ ਨਾਲ ਜੁੜੀ ਇੱਕ ਪਟੀਸ਼ਨ ਜਿਹੜੀ ਹੈ ਉਹ ਵੀ ਜ਼ੇਰੇ ਸੁਣਵਾਈ ਆ ਉੱਥੇ। ਤਾਂ ਇੱਧਰ ਨਿਗਮ ਵਾਲਾ ਮਸਲਾ ਵੀ ਗਿਆ ਚਲਾ।
ਜੀ। ਜੀ।
ਇਹਦੇ 'ਚ ਹੁਣ ਰਾਜ ਚੋਣ ਕਮਿਸ਼ਨ ਆ, ਉਹਨੂੰ ਹਦਾਇਤ ਹੋਈ ਆ ਹਾਈ ਕੋਰਟ ਵੱਲੋਂ ਕਿ ਅਗਲੀ ਸੁਣਵਾਈ ਤੇ ਜਿਹੜਾ ਚੋਣ ਪ੍ਰੋਗਰਾਮ ਹੁੰਦਾ ਹੈ, ਯਾਨੀ ਜਿਹਨੂੰ ਆਪਾਂ ਸ਼ਡਿਊਲ ਕਹਿ ਸਕਦੇ ਆ, ਕਿ ਸ਼ਡਿਊਲ ਲਿਆ ਕੇ ਤੇ ਪੇਸ਼ ਕਰੋ।
ਹੂੰ ਹੂੰ
ਇਹ ਪਟੀਸ਼ਨ ਜਿਹੜੀ ਆ ਅੰਮ੍ਰਿਤਸਰ ਦੇ ਪ੍ਰਮੋਦ ਚੰਦਰ ਬਾਲੀ ਦੀ ਜਿਹੜੀ ਪਟੀਸ਼ਨ ਸੀਗੀ ਉਹਦੀ ਸੀ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਨਵਰੀ 23 ਦੇ ਵਿੱਚ ਨਗਰ ਨਿਗਮਾਂ ਦਾ ਕਾਰਜਕਾਲ ਪੂਰਾ ਹੋ ਗਿਆ, ਚੋਣਾਂ ਕਰਵਾਉਣ ਦੀ ਲੋੜ ਸੀ ਕਿਉਂਕਿ ਲਾਜ਼ਮੀ ਆ। ਇਹ ਭਾਰਤ ਦੇ ਸੰਵਿਧਾਨ ਦੇ ਅਨੁਛੇਦ 249 ਯੂ ਦੇ ਨਾਲ ਨਾਲ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੀ ਧਾਰਾ 7 ਦਾ ਵੀ ਜਿਹੜਾ ਉਹ ਉਲੰਘਣ ਆ।
ਜੀ।
ਤਾਂ ਖੈਰ ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਸ਼ਡਿਊਲ ਆ ਉਹ ਇਹਨਾਂ ਨੂੰ ਪੇਸ਼ ਕਰਨਾ ਪਵੇਗਾ। ਪਰ ਜੇ ਤੁਸੀਂ ਵੇਖੋਗੇ ਚੋਣ ਪ੍ਰਚਾਰ 'ਚ ਜਿੰਨੇ ਆਪਣੇ ਮੁੱਖ ਮੰਤਰੀ ਸਾਹਿਬ ਐਕਟਿਵ ਨਜ਼ਰ ਆਉਂਦੇ ਆ, ਪਰ ਜਦੋਂ ਤੁਸੀਂ ਇੱਧਰ ਵੇਖੋਗੇ, ਹੁਣ ਜਿਵੇਂ ਆਪਾਂ ਆਮ ਤੌਰ ਤੇ ਨਜ਼ਰ ਮਾਰੀਏ ਤਾਂ ਹਿਸਾਬ ਲਾ ਲਓ NRI commission ਹੋਇਆ, SC commission ਹੋਇਆ, ਪਛੜੇ ਵਰਗ ਦਾ ਕਮਿਸ਼ਨ ਹੋਇਆ, ਇਹਨਾਂ ਸਾਰਿਆਂ ਦੇ ਮੇਨ ਅਹੁਦੇ ਹੀ ਖਾਲੀ ਪਏ ਆ, ਹੋਰ ਵੀ ਬਹੁਤ ਆ।
ਜੀ।
ਦੂਸਰੇ ਪਾਸੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਲੈਕਸ਼ਨ ਤੇ ਪੰਚਾਇਤੀ ਵੀ ਜਿਹੜੇ ਪੈਂਡਿੰਗ ਪਏ ਆ, ਤੇ ਜੇ ਹੁਣ ਆਪਾਂ ਵੇਖੀਏ ਤਾਂ ਇੱਧਰਲੇ ਪਾਸੇ ਕੋਈ ਵੀ ਤਿਆਰੀ ਨਹੀਂ ਹਾਲ ਦੀ ਘੜੀ, ਕਿਉਂਕਿ ਫਰਵਰੀ ਦੇ ਵਿੱਚ ਤਾਂ ਇੰਡੀਆ ਦੇ ਜਨਰਲ ਇਲੈਕਸ਼ਨ ਦੀ ਤਿਆਰੀ ਹੋ ਜਾਣੀ ਆ।
ਜੀ। ਹੂੰ ਹੂੰ ਜੀ।
ਫਰਵਰੀ ਦੇ ਐਂਡ ਦੇ ਵਿੱਚ ਜਾਂ ਮਾਰਚ ਦੀ ਸ਼ੁਰੂਆਤ 'ਚ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ।
ਹੂੰ ਹੂੰ
ਸੋ ਇਹ ਚੀਜ਼ ਆ ਕਿ ਇੱਧਰ ਤੁਸੀਂ ਦੇਖੋ, ਜਿੱਥੇ ਤੁਹਾਡੀ ਮਿਆਦ ਪੁੱਗ ਗਈ, ਇਲੈਕਸ਼ਨ ਜ਼ਰੂਰੀ ਆ, ਉਹ ਇਲੈਕਸ਼ਨ ਕਿਉਂ ਨਹੀਂ ਕਰਵਾਉਂਦੇ ਤੁਸੀਂ?
ਜੀ ਜੀ। ਮਿੰਟੂ ਜੀ, ਇੱਧਰ navjot sidhu ਦੁਬਾਰਾ ਤੋਂ ਕਹਿੰਦੇ ਉਹਨਾਂ ਨੇ ਸਿੱਧੇ ਹੀ ਆਪਣੇ ਸਾਥੀਆਂ ਨੂੰ ਦੁਬਾਰਾ ਤੋਂ ਘੇਰ ਲਿਆ, ਹੁਣ ਕੀ ਹੋਇਆ ਜੀ, ਕੀ ਆਖਿਆ ਸਿੱਧੂ ਨੇ?
ਦੇਖੋ, ਨਵਜੋਤ ਸਿੰਘ ਸਿੱਧੂ ਹੋਰੀ, ਰਾਜਾ ਵੜਿੰਗ ਹੋਰੀ ਤੇ ਜਿਹੜੇ ਹੈਗੇ ਆ ਪੰਜਾਬ ਮਾਮਲਿਆਂ ਦੇ ਨਵੇਂ ਇੰਚਾਰਜ, ਇਹ ਸਾਰੇ ਅੱਜ ਆਏ ਹੋਏ ਸਨ ਅੰਮ੍ਰਿਤਸਰ, ਜਿੱਥੇ ਇਹਨਾਂ ਨੇ ਦਰਬਾਰ ਸਾਹਿਬ ਆ ਕੇ ਮੱਥਾ ਟੇਕਣਾ ਸੀਗਾ।
ਹੂੰ ਹੂੰ
ਤਾਂ ਇਸ ਮੌਕੇ ਤੇ ਫਿਰ ਨਵਜੋਤ ਸਿੰਘ ਸਿੱਧੂ ਵੀ ਸਿੱਧੇ ਹੋ ਤੁਰੇ। ਇੱਕ ਤੇ ਸ਼ਹਿਰ ਆਪਦਾ ਤੇ ਇੱਕ ਵੈਸੇ ਹੀ ਅੱਜ ਕੱਲ੍ਹ ਇਲੈਕਸ਼ਨ ਦਾ ਮੌਸਮ ਆ, ਤਾਂ ਸਿੱਧੂ ਤੇ ਫਿਰ ਕਦੇ ਵੀ ਟਿਕਦੇ ਨਹੀਂ ਹੈ, ਇਹ ਨਹੀਂ ਟਿਕਦੇ। ਤਾਂ ਇਹਨਾਂ ਨੇ ਰੱਜ ਕੇ ਆਪਣਾ ਗੁੱਭ ਗੁਬਾਰ ਸੀਗਾ ਜਿਹੜਾ ਉੱਥੇ ਕੱਢਿਆ।
ਹੂੰ
ਹਾਲਾਂਕਿ ਇਸ ਤੋਂ ਪਹਿਲਾਂ ਰਾਜਾ ਵੜਿੰਗ ਨੇ ਵੀ ਕਿਹਾ ਕਿ ਚਾਹੇ ਕੋਈ ਸਾਬਕਾ ਪ੍ਰਧਾਨ ਹੋਵੇ, ਚਾਹੇ ਕੋਈ ਮੌਜੂਦਾ ਪ੍ਰਧਾਨ ਹੋਵੇ, ਭਾਈ ਉਹਨੂੰ ਜਾਬਤੇ 'ਚ ਰਹਿਣ ਦੀ ਜ਼ਰੂਰਤ ਆ।
ਜੀ।
ਨਾਲ ਰਾਜਾ ਵੜਿੰਗ ਨੇ ਇਹ ਵੀ ਕਿਹਾ, ਕਿਉਂਕਿ ਪੁੱਛਿਆ ਗਿਆ ਬੀਤੇ ਦਿਨੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀਗਾ ਕਿ ਅੱਗੇ ਤੇ 25-75 ਦਾ ਖੇਡ ਚੱਲਦਾ ਹੁੰਦਾ ਸੀਗਾ, ਆ ਹੁਣ 80-20 ਵਾਲਾ ਚੱਲਦਾ।
ਹੂੰ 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 ਜੀ।
ਜਦੋਂ ਇਸ ਬਾਬਤ ਪੁੱਛਿਆ ਤੇ ਰਾਜਾ ਵੜਿੰਗ ਕਹਿੰਦੇ ਕਿ ਭਾਈ ਤੁਸੀਂ ਇਹ ਗੱਲ ਤੇ ਨਵਜੋਤ ਸਿੰਘ ਸਿੱਧੂ ਨੂੰ ਪੁੱਛੋ ਨਾ ਕਿ ਕਿਹੜਾ 80 ਕਰ ਰਿਹਾ ਤੇ ਕਿਹੜਾ 20 ਕਰ ਰਿਹਾ।
ਹੂੰ
ਇੱਧਰੋਂ ਜਦੋਂ ਫਿਰ ਨਵਜੋਤ ਸਿੰਘ ਸਿੱਧੂ ਨੂੰ ਸਵਾਲ ਹੋਏ ਤੇ ਨਵਜੋਤ ਸਿੰਘ ਸਿੱਧੂ ਵੀ ਜਿਹੜੇ ਆ ਉਹ ਸਿੱਧਮ ਸਿੱਧਾ ਹੀ ਚੱਲ ਪਏ।
ਜੀ।
ਉਹਨਾਂ ਨੇ ਕਿਹਾ ਕਿ ਦੇਖੋ ਜਿਹੜੀਆਂ ਗੱਲਾਂ ਨੇ ਮੈਂ ਕਰਾਂ, ਤੇ ਉਹ ਕਹਿੰਦੇ ਆ ਕਿ ਇਹ ਜਿਹੜਾ ਧੜਾ ਬਣਾ ਕੇ ਯਾਨੀ ਜੋ ਪਾਟੋ ਧਾੜ ਚੱਲਦੀ ਆ, ਵੀ ਇਹ ਕਿਹੜੀ ਕਾਂਗਰਸ ਦੀ ਸੇਵਾ ਹੋ ਰਹੀ ਆ। ਫਿਰ ਇਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਦੇਖੋ ਗੱਲ ਇਹ ਆ ਕਿ ਚਾਹੇ 100 ਕਾਂਗਰਸੀ ਵੀ ਹੋਣ, ਚਾਹੇ 1000 ਵੀ ਹੋਣ, ਤੇ ਆਪ ਦਾ ਨਾਰਾ ਲਾਉਣ 'ਚ ਕੀ ਹਰਜ਼ ਆ?
ਹੂੰ ਹੂੰ ਜੀ।
ਜੇ ਕੋਈ ਵੀ ਕਾਂਗਰਸੀ ਜਾਂਦਾ ਤੇ ਮੈਂ ਤੇ ਉਹਦੀ ਸਿਫਤ ਕਰੂੰਗਾ।
ਜੀ।
ਮਤਲਬ ਕਿ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੋ ਮਰਜ਼ੀ ਕਹੀ ਚੱਲੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਕਾਂਗਰਸੀ ਮਜ਼ਬੂਤ ਹੁੰਦੀ ਆ। ਮੈਨੂੰ ਤੇ ਜਿੱਥੇ ਕੋਈ 100 ਬੰਦਾ ਵੀ ਸੱਦੂਗਾ ਮੈਂ ਤਾਂ ਉੱਥੇ ਵੀ ਜਾਊਂਗਾ, ਕਿਉਂਕਿ ਮਸਲਾ ਤੇ ਉਹੀ ਹੈ ਨਾ ਅੱਠ ਰੈਲੀਆਂ ਵਾਲਾ।
ਹੂੰ ਹੂੰ
ਇਹਨਾਂ ਨੇ ਕੋਟ ਸ਼ਮੀਰ ਦੇ ਵਿੱਚ ਰੈਲੀ ਕਰਨੀ ਸੀਗੀ ਵੀਕਐਂਡ ਤੇ ਐਤਵਾਰ, ਤਾਂ ਹੋਇਆ ਕੀ ਕਿ ਬਹੁਤ ਸਾਰੇ ਕਾਂਗਰਸੀ ਇਸ ਰੈਲੀ ਦੇ ਵਿਰੋਧ ਦੇ ਵਿੱਚ ਆ ਗਏ ਸਨ।
ਜੀ। ਹੂੰ ਹੂੰ
ਹਾਲਾਂਕਿ ਵੱਡਾ ਇਕੱਠ ਹੋਇਆ ਵੀ ਨਹੀਂ, ਇਹ ਵੀ ਇੱਕ ਸੱਚ ਆ, ਕੁਝ ਕੁ 100 ਬੰਦੇ ਜਿਹੜੇ ਆ ਉੱਥੇ ਸੀਗੇ। ਤਾਂ ਹੀ ਇਹ ਕਹਿ ਰਿਹਾ ਕਿ ਭਾਵੇਂ 100 ਬੰਦੇ ਹੀ ਸੱਦਣ, ਸਾਨੂੰ ਕਾਂਗਰਸ ਦੀ ਮਜ਼ਬੂਤੀ ਵਾਸਤੇ ਉੱਥੇ ਜਾਣਾ ਚਾਹੀਦਾ। ਤਾਂ ਖੈਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਸਪਸ਼ਟ ਕਰ ਦਿੱਤਾ ਕਿ ਉਹ ਵੀ ਪਿੱਛੇ ਨਹੀਂ ਹਟਣਗੇ।
ਹੂੰ ਹੂੰ
ਦੂਸਰੇ ਪਾਸੇ ਜਿਹੜੇ ਮੌਜੂਦਾ ਪ੍ਰਧਾਨ ਆ ਵੜਿੰਗ ਸਾਹਿਬ, ਉਹ ਲਗਾਤਾਰ ਤਾਕੀਦ ਕਰਦੇ ਰਹਿੰਦੇ ਆ, ਵਾਰਨ ਕਰਦੇ ਰਹਿੰਦੇ ਆ ਕਿ ਭਾਈ ਜਾਬਤੇ 'ਚ ਰਹੋ, ਜਾਬਤੇ 'ਚ ਰਹੋ, ਪਰ ਜਾਬਤੇ 'ਚ ਨਵਜੋਤ ਸਿੰਘ ਸਿੱਧੂ ਨਹੀਂ ਰਹਿ ਸਕਦੇ, ਇਹ ਤੇ ਸਾਫ਼ ਹੈ, ਸਪਸ਼ਟ ਆ।
ਹੂੰ
ਤਾਂ ਖੈਰ ਗੱਲ ਇਹ ਆ ਕਿ ਹੁਣ ਇਹਨਾਂ ਦਾ ਜਿਹੜਾ ਮਸਲਾ ਹੈ ਉਹ ਇਹੋ ਆ ਕਿ ਨਵਜੋਤ ਸਿੰਘ ਸਿੱਧੂ ਸਰਗਰਮ ਆ। ਤਾਂ ਨਵਜੋਤ ਸਿੰਘ ਸਿੱਧੂ ਇਹ ਸਾਫ਼ ਕਰ ਰਹੇ ਆ ਕਿ ਵੇਖੋ ਜੀ, ਇਹ ਲੋਕ ਜਿਹੜੇ ਆ ਇਹ ਮੈਨੂੰ ਵੇਖ ਕੇ ਨਹੀਂ ਜਰਦੇ, ਉਹਨਾਂ ਦੇ ਕਹਿਣ ਦਾ ਮਤਲਬ ਇਹੋ ਆ।
ਹੂੰ ਹੂੰ
ਤੇ ਤੁਹਾਨੂੰ ਪਤਾ ਹੀ ਹੈ ਕਹਿੰਦੇ ਕਿ ਕਿਹੜੇ ਲੋਕ ਆ। ਸੋ ਇਹ ਧੜੇਬੰਦੀ ਜਿਹੜੀ ਆ ਉਹ ਸੜਕ ਤੇ ਆਈ ਪਈ ਆ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਜਿਸ ਤਰ੍ਹਾਂ ਫਿਰ ਕੜਾਕੇ ਕੱਢ ਅੱਜ ਇਹਨਾਂ ਨੇ ਦਿੱਤੇ ਆ ਬਿਆਨ, ਤਾਂ ਕਿਤੇ ਨਾ ਕਿਤੇ ਸਾਫ਼ ਸੰਕੇਤ ਆ ਕਿ ਧੜੇਬੰਦੀ ਹਾਲੇ ਹੋਰ ਮਗੇਗੀ, ਹੋਰ ਅੱਗੇ ਜਾਏਗੀ।
ਹੂੰ ਮਿੰਟੂ ਜੀ, ਸੁਲਤਾਨਪੁਰ ਲੋਧੀ ਘਟਨਾ ਲਈ ਸ਼੍ਰੋਮਣੀ ਕਮੇਟੀ ਦੀ ਜਾਂਚ ਕਮੇਟੀ ਨੇ CM ਨੂੰ ਜ਼ਿੰਮੇਵਾਰ ਠਹਿਰਾਇਆ। ਜਾਂਚ ਕਮੇਟੀ CM ਤੇ ਕੀ ਦੋਸ਼ ਲਗਾ ਰਹੀ ਹੈ ਜੀ, ਕੀ ਕਹਿ ਰਹੇ ਨੇ?
ਵੇਖੋ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਤੁਹਾਨੂੰ ਪਤਾ ਹੀ ਆ ਇੱਕ ਗੋਲੀकांड ਵਾਪਰ ਗਿਆ ਸੀਗਾ, ਬੜੀ ਮੰਦਭਾਗੀ ਖਬਰ ਸੀਗੀ ਉਹ।
ਜੀ।
ਉਸ ਤੋਂ ਬਾਅਦ ਕਿਉਂਕਿ ਇੱਕ ਮੁਲਾਜ਼ਮ ਦੀ ਵੀ ਡੈਥ ਹੋ ਗਈ ਸੀਗੀ ਨਾ, ਤੁਹਾਨੂੰ ਯਾਦ ਹੋਏਗਾ ਸ਼ਾਇਦ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣੇ ਪੱਧਰ ਤੇ ਕਮੇਟੀ ਬਣਾਈ ਸੀਗੀ, ਜਿਹਦੀ ਹੁਣ ਇਹਨਾਂ ਨੇ ਜਾਂਚ ਰਿਪੋਰਟ ਜਿਹੜੀ ਆ ਉਹ ਜਨਤਕ ਕਰ ਦਿੱਤੀ ਆ।
ਹੂੰ ਹੂੰ
ਵੈਸੇ ਤੇ ਇੱਕ ਪਾਸੇ ਤੁਹਾਨੂੰ ਪਤਾ ਹੀ ਆ ਨਾ ਕਿ ਜਥੇਦਾਰ ਕਾਉਂਕੇ ਸਾਹਿਬ ਵਾਲੀ ਜਿਹੜੀ ਰਿਪੋਰਟ ਆ ਉਹਦੇ ਤੇ ਅਕਾਲੀ ਘਿਰੇ ਪਏ, ਫਿਰ ਉਹਨਾਂ ਨੇ ਉਸ ਰਿਪੋਰਟ ਤੇ ਹੀ ਸਵਾਲ ਚੁੱਕੇ ਤੇ ਹੁਣ ਰਿਪੋਰਟ ਦੇ ਬਰੋਬਰ ਵੀ ਇੱਕ ਰਿਪੋਰਟ ਆ ਗਈ।
ਹੂੰ ਹੂੰ
ਤੇ ਦੂਜੇ ਪਾਸੇ ਜੇ ਆਪਾਂ ਵੇਖੀਏ ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਪੁਲਿਸ ਵੱਲੋਂ ਜੁੱਤੀਆਂ ਸਮੇਤ ਦਾਖਲ ਹੋ ਕੇ ਮਰਿਆਦਾ ਭੰਗ ਕਰਨਾ ਤੇ ਬਿਨਾਂ ਵਜ੍ਹਾ ਆਟੋਮੈਟਿਕ ਹਥਿਆਰਾਂ ਨਾਲ ਗੋਲੀ ਚਲਾਉਣਾ, ਸਿੱਧੇ ਤੌਰ ਤੇ ਇਹ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਬਣਦੀ ਆ।
ਹੂੰ ਹੂੰ
ਰਿਪੋਰਟ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਹਿੰਦੇ ਕਿ ਸੌਂਪ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਇਸ ਤੇ ਵਿਚਾਰ ਉਪਰੰਤ ਫੈਸਲਾ ਲਿਆ ਜਾਵੇਗਾ, ਪਰ ਕਮੇਟੀ ਵੱਲੋਂ ਇਹ ਰਿਪੋਰਟ ਸੰਗਤਾਂ ਦੀ ਜਾਣਕਾਰੀ ਦੇ ਲਈ ਜਨਤਕ ਕਰ ਦਿੱਤੀ ਗਈ ਆ।
ਹੂੰ ਹੂੰ
ਮਤਲਬ ਇਹਨਾਂ ਦਾ ਸਾਫ਼ ਕਹਿਣਾ ਆ ਕਿ ਫੈਸਲਾ ਅਕਾਲ ਤਖਤ ਸਾਹਿਬ ਲਵੇਗਾ, ਪਰੰਤੂ ਬਈ ਗੱਲ ਇਹ ਆ ਕਿ ਜਨਤਾ ਦੀ ਜਾਣਕਾਰੀ ਵਾਸਤੇ ਉਹ ਅਸੀਂ ਜਿਹੜੀ ਰਿਪੋਰਟ ਆ ਉਹ ਜਨਤਕ ਕਰ ਦਿੱਤੀ ਆ।
ਹੂੰ ਹੂੰ
ਗੱਲ ਤੇ ਇਹ ਆ ਕਿ ਦੇਖੋ, ਚਲੋ ਜੇ ਇਹ ਜਾਂਚ ਪੜਤਾਲ ਇਹਨਾਂ ਨੇ ਕੀਤੀ ਆ, ਫਾਈਂਡਿੰਗਸ ਕੁਝ ਹੋਣਗੀਆਂ ਤਦ ਹੀ ਆ। ਉਹ ਤੇ ਹੁਣ ਜਾਂਚ ਪੜਤਾਲ ਜਿਹੜੀ ਆ ਦੂਸਰੀ ਸਰਕਾਰ ਦੀ ਉਹ ਕਿਸ ਤਰ੍ਹਾਂ ਦੀ ਆ ਉਹ ਵੀ ਵੇਖਣੀ ਹੋਏਗੀ।
ਜੀ।
ਪਰ ਇੱਕ ਬੜਾ ਬੁਨਿਆਦੀ ਸਵਾਲ ਉੱਠੇਗਾ ਕਿ ਜਿਸ ਵੇਲੇ ਅਕਾਲੀ ਸਰਕਾਰ ਚੱਲਦੀ ਸੀਗੀ ਤੇ ਚੱਲਦੀ ਅਕਾਲੀ ਸਰਕਾਰ ਦੇ ਵਿੱਚ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ, ਬੇਅਦਬੀ ਤੋਂ ਲੈ ਕੇ ਬਹਿਬਲ ਤੱਕ, ਕਿ ਉਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਰਿਪੋਰਟ ਬਣਾਈ ਹੈ?
ਹੂੰ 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 ਹੂੰ
ਤੇ ਜੇ ਬਣਾਈ ਹੈ ਤਾਂ ਹੁਣੀ ਜਨਤਕ ਕਰ ਦਿਓ।
ਹੂੰ ਹੂੰ
ਕੋਈ ਆਪਣੇ ਪੱਧਰ ਤੇ SGPC ਦੀ ਮੈਂ ਗੱਲ ਕਰ ਰਿਹਾ, ਸਰਕਾਰ ਨੂੰ ਆਪਾਂ ਜੇ ਪਾਸੇ ਛੱਡ ਦਈਏ ਤੇ ਹੁਣ ਇਹ ਤੇ ਸਾਫ਼ ਹੀ ਹੁੰਦਾ ਜੀ।
ਜੀ।
ਦੇਖੋ ਗੱਲ ਇਹ ਆ ਕਿ ਮਸਲਾ ਤੇ ਇਹੋ ਆ ਕਿ ਸਰਕਾਰ ਜ਼ਿੰਮੇਵਾਰੀ ਮੰਨੇ। ਸਾਡੇ ਇੱਥੇ ਕੀ ਆ ਕਿ ਇੱਥੇ ਕ੍ਰੈਡਿਟ ਵਾਰ ਉਦੋਂ ਸਿਰੇ 'ਚ ਸਿਰ ਫਸਾਉਣ ਵਾਸਤੇ ਇੱਕ ਦੂਜੇ ਤੋਂ ਅੱਗੇ ਹੋ ਜਾਂਦੇ ਨੇ, ਪਰ ਜਦੋਂ ਜ਼ਿੰਮੇਵਾਰੀ ਓਟਣ ਦੀ ਵਾਰੀ ਆਉਂਦੀ ਉਦੋਂ ਸਾਰੇ ਹੀ ਖਿਸਕ ਜਾਂਦੇ ਆ, ਚਾਹੇ ਉਹ ਪੰਥਕ ਰਾਜਨੀਤੀ ਦੀ ਗੱਲ ਕਰੀਏ ਤੇ ਚਾਹੇ ਆਮ ਰਾਜਨੀਤੀ ਦੀ ਗੱਲ ਕਰੀਏ।
ਹੂੰ ਹੂੰ
ਬਈ ਗੱਲ ਇਹ ਆ ਕਿ ਜੇ ਇਸ ਤਰ੍ਹਾਂ ਜ਼ਿੰਮੇਵਾਰੀਆਂ ਤੈਅ ਹੁੰਦੀਆਂ ਨੇ ਤਾਂ ਫਿਰ ਮੈਂ ਜਿਵੇਂ ਕਿਹਾ ਕਿ ਸਾਰੀਆਂ ਘਟਨਾਵਾਂ ਵਾਸਤੇ ਉਹ ਸਾਰੇ ਪੈਮਾਨੇ ਇਹਨਾਂ ਤੇ ਵੀ ਲਾਗੂ ਹੁੰਦੇ ਆ।
ਹੂੰ ਹੂੰ ਜੀ। ਮਿੰਟੂ ਜੀ, ਭਾਰਤ ਤੇ ਮਾਲਦੀਵਜ਼ ਵਿਚਕਾਰ ਜੋ ਡਿਪਲੋਮੈਟਿਕ ਵਿਵਾਦ ਹੈ, ਉਹਦੇ 'ਚ ਮਾਲਦੀਵਜ਼ ਦੇ ਰਾਜਦੂਤ ਨੂੰ ਤਲਬ ਕੀਤਾ ਗਿਆ। ਇਹ ਸਾਰੀ ਕਹਾਣੀ ਬਣੀ ਕੀ? ਪ੍ਰਧਾਨ ਮੰਤਰੀ ਨੇ ਲਕਸ਼ਦੀਪ ਦੇ ਵਿੱਚ ਜਾ ਕੇ ਇੱਕ ਉੱਥੋਂ ਫੋਟੋ ਕੀ ਪਾਈ ਕਿ ਮਾਲਦੀਵਜ਼ ਵਾਲੇ ਮੰਤਰੀ ਨੂੰ ਉਹ ਗੱਲ ਰਾਸ ਨਹੀਂ ਆਈ ਤੇ ਉਹਨੇ ਕਾਫੀ ਕੁਝ ਕਹਿ ਛੱਡਿਆ, ਜਿਸ ਤੋਂ ਬਾਅਦ ਭਾਰਤ ਦੇ ਵੀ ਕਈ ਲੋਕ ਜਿਹੜੇ ਵੱਡੀ ਗਿਣਤੀ 'ਚ ਮਾਲਦੀਵਜ਼ ਘੁੰਮਣ ਫਿਰਨ ਜਾਂਦੇ ਨੇ, ਨਾਰਾਜ਼ ਬੜੇ ਹੋ ਗਏ ਜੀ। ਕੀ ਚੱਲ ਰਿਹਾ?
ਜੀ ਦੇਖੋ ਗੱਲ ਇਹ ਹੈ ਕਿ ਮਾਲਦੀਵ ਦੇ ਵਿੱਚ ਪਿਛਲੇ ਸਮੇਂ ਸਰਕਾਰ ਚੁਣੀ ਗਈ ਸੀਗੀ, ਉਹਨਾਂ ਦੀ ਸਰਕਾਰ ਇਸ ਵੇਲੇ ਪ੍ਰੋ ਚਾਈਨਾ ਹੈ।
ਹੂੰ ਹੂੰ
ਉਹ ਤੋਂ ਪਿਛਲੀ ਸਰਕਾਰ ਜਿਹੜੀ ਸੀ ਪ੍ਰੋ ਇੰਡੀਆ ਸੀਗੀ।
ਜੀ।
ਹੁਣ ਗੱਲ ਇਹ ਆ ਕਿ ਉੱਥੇ ਮਸਲਾ ਇੱਕ ਤੇ ਇਹ ਬਣ ਜਾਂਦਾ ਆ, ਉਹਨਾਂ ਨੇ ਪਿੱਛੇ ਜੇ ਕਹਿ ਦਿੱਤਾ ਸੀਗਾ ਕਿ ਜਿਹੜੇ ਇੰਡੀਆ ਦੇ ਕੁਛ ਉੱਥੇ ਹੈਗੇ ਨੇ ਆਰਮੀ ਮੈਨ ਕਿ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ।
ਹੂੰ ਜੀ।
ਇਹ ਕਾਫੀ ਮਤਲਬ ਕਿ ਪਹਿਲਾਂ ਤੋਂ ਹੀ ਤੈਅ ਸੀਗਾ ਕਿ ਪ੍ਰੋ ਚਾਈਨਾ ਗਵਰਨਮੈਂਟ ਬਣੇਗੀ ਤਾਂ ਇਹਨਾਂ ਦੇ ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਤਰੇੜ ਪੈਣੀ ਜਿਹੜੀ ਉਹ ਸੰਭਵ ਹੈ।
ਹੂੰ ਹੂੰ
ਦੂਜੀ ਚੀਜ਼ ਕਿ ਲਕਸ਼ਦੀਪ ਦੇ ਵਿੱਚ ਜਦੋਂ ਗਏ ਪ੍ਰਧਾਨ ਮੰਤਰੀ, ਉਹ ਫੋਟੋ ਸੈਸ਼ਨ ਵਗੈਰਾ ਜਿਹੜਾ ਤੁਹਾਨੂੰ ਪਤਾ ਹੀ ਉਹ ਕਰਦੇ ਹੀ ਆ ਅਕਸਰ, ਤਾਂ ਉਹਦੇ ਬਾਅਦ ਹੋਇਆ ਕੀ ਕਿ ਉਹਨਾਂ ਦੇ ਕੁਝ ਮਿਨਿਸਟਰ ਨੇ ਸ਼ਬਦਾਵਲੀ ਗਲਤ ਵਰਤੀ, ਇੱਥੋਂ ਤੱਕ ਕਿ ਇੱਕ ਨੇ ਜੋਕਰ ਲਿਖਿਆ ਪ੍ਰਧਾਨ ਮੰਤਰੀ ਨੂੰ, ਇੱਥੋਂ ਤੱਕ ਲਿਖ ਦਿੱਤਾ ਇੱਕ ਨੇ ਕਿ ਠੀਕ ਹੈ ਤੁਸੀਂ ਲਕਸ਼ਦੀਪ ਨੂੰ ਡਿਵੈਲਪ ਤਾਂ ਕਰ ਲਓਗੇ ਪਰ ਸਾਡੇ ਵਰਗੀ ਸਰਵਿਸ ਕਿਵੇਂ ਦਿਓਗੇ, ਕਿਉਂਕਿ ਤੁਹਾਡੇ ਤੇ ਆਪਣੇ ਕਮਰਿਆਂ 'ਚ ਮੁਸ਼ਕ ਆਉਂਦਾ ਰਹਿੰਦਾ।
ਹੂੰ ਹੂੰ ਜੀ। ਹੂੰ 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 ਹੂੰ
ਮਤਲਬ ਕਿ ਇੰਡੀਅਨ ਲੋਕਾਂ ਤੋਂ ਸਵਾਲ ਚੁੱਕਤਾ, ਬਹੁਤ ਗਲਤ ਸੀ।
ਹੂੰ ਹੂੰ
ਇੱਕ ਤੇ ਅੱਜ ਤਿੰਨਾਂ ਚੋਂ ਕਰ ਗਿਆ ਡਿਲੀਟ, ਮੈਨੂੰ ਲੱਗਦਾ ਅਕਾਊਂਟ ਹੀ ਡਿਲੀਟ ਕਰ ਗਿਆ, ਤੇ ਬਾਕੀ ਜਿਹੜੇ ਆ ਉਹ ਉਹਨਾਂ ਨੇ ਕੈਬਨਿਟ ਚੋਂ ਹਟਾ ਦਿੱਤੇ ਸਨ।
ਜੀ। ਜੀ।
ਪਰ ਉਧਰੋਂ ਹੁਣ ਜੇ ਆਪਾਂ ਦੇਖੀਏ, ਜਿਵੇਂ ਤੁਸੀਂ ਦੱਸਿਆ ਕਿ ਟੂਰਿਜ਼ਮ ਦੇ ਵਿੱਚ ਜੇ ਆਪਾਂ ਅੰਕੜੇ ਵੀ ਕੱਢੀਏ, ਸਭ ਤੋਂ ਜ਼ਿਆਦਾ ਜਿਹੜੇ ਟੂਰਿਸਟ ਉੱਥੇ ਜਾਂਦੇ ਨੇ ਉਹ ਇੰਡੀਆ ਤੋਂ ਨੇ।
ਹੂੰ
ਤਾਂ ਫਿਰ ਬਾਈਕਾਟ ਤੇ ਇੱਥੇ ਤੁਹਾਨੂੰ ਪਤਾ ਹੀ ਆ, ਮੋਦੀ ਸਾਹਿਬ ਦੇ ਸਮਰਥਕ ਵੀ ਭਗਤ ਵੀ ਬਹੁਤ ਤਕੜੇ ਆ ਨਾ ਇਸ ਕੰਮ ਨੂੰ।
ਹੂੰ ਜੀ।
ਪਰ ਲਕਸ਼ਦੀਪ ਦੇ ਵਿੱਚ ਜਾਣਾ ਜਿਹੜਾ ਹੈ ਨਾ, ਅਸਲ ਗੱਲ ਉਹਦੀ ਨਹੀਂ ਹੋ ਰਹੀ।
ਹੂੰ
ਲਕਸ਼ਦੀਪ ਨੂੰ ਡਿਵੈਲਪ ਕਰ ਰਹੇ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਇੱਕ ਟੂਰਿਸਟ ਉੱਥੇ ਹੱਬ ਬਣਾ ਕੇ।
ਹੂੰ ਹੂੰ
ਹੁਣ ਉੱਥੇ ਸਮੱਸਿਆ ਜਿਹੜੀ ਇੱਕ ਹੋਰ ਵੀ ਹੈ ਕਿ ਜੇ ਤੁਸੀਂ ਵੇਖੋਗੇ 96% ਮੁਸਲਮਾਨਾਂ ਦੀ ਵਸੋਂ ਆ ਉੱਥੇ, ਹਿੰਦੂ ਮਹਿਜ਼ ਉੱਥੇ ਨੇ 2%।
ਜੀ। ਹੂੰ ਹੂੰ
ਉਹ ਲੋਕ ਜਿਹੜੇ ਉਹ ਨਹੀਂ ਚਾਹੁੰਦੇ, ਉਹ ਕਹਿੰਦੇ ਆ ਕਿ ਸਾਡੀਆਂ ਜਿਹੜੀਆਂ ਰੀਤਾਂ ਵਗੈਰਾ ਨੇ ਜਾਂ ਉਹ ਵੀ ਆ ਕਿ ਉਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ।
ਅੱਗੇ ਵੀ ਇਸ ਤੋਂ ਪਹਿਲਾਂ ਵੀ ਕੋਸ਼ਿਸ਼ਾਂ ਹੋਈਆਂ ਨੇ, ਪਰ ਮਸਲਾ ਫਿਰ ਉਹੀ ਆ ਜਾਂਦਾ, ਸੱਭਿਆਚਾਰ ਹੈ ਜਾਂ ਧਾਰਮਿਕ ਮਾਨਤਾਵਾਂ ਹੈ ਕਿ ਆਹ ਚੀਜ਼ ਹੋਏਗੀ, ਇੱਥੇ ਆਹ ਆਏਗੀ, ਸ਼ਰਾਬ ਆ ਜਾਂਦੀ ਹੈ ਜਾਂ ਹੋਰ ਕਬਾਬ ਲਟਰਮ ਪਟਰਮ ਜਿਵੇਂ ਵੀ ਚੱਲਦਾ। ਤਾਂ ਬਈ ਇਹ ਚੀਜ਼ਾਂ ਇੱਥੇ ਆ ਕੇ ਸਾਡਾ ਜੋ ਹੈਗਾ ਰਹਿਣ ਸਹਿਣ ਉਹਨਾਂ ਨੂੰ ਪ੍ਰਭਾਵਿਤ ਕਰਦੀਆਂ। ਪਰ ਜਿਸ ਤਰੀਕੇ ਨਾਲ ਹੁਣ ਲਕਸ਼ਦੀਪ ਇਹਨਾਂ ਨੇ ਕਹਿ ਲਓ ਕਿ ਟ੍ਰੈਂਡਿੰਗ 'ਚ ਲਿਆਂਦਾ ਹੈ, ਤਾਂ ਮੈਨੂੰ ਲੱਗਦਾ ਕਿ ਉੱਥੇ ਹੁਣ ਕਾਰਪੋਰੇਟ ਜਿਹੜਾ ਹੈ ਉਹ ਖੁੱਲ੍ਹ ਕੇ ਖੇਡੇਗਾ।
ਜੀ।
ਇਹ ਤੇ ਸਾਫ਼ ਹੈ, ਸਪਸ਼ਟ ਹੈ।
ਹੂੰ ਹੂੰ।
ਮਾਲਦੀਵ ਜੇ ਮੰਨ ਲਓ ਬਾਈਕਾਟ ਉਹ ਅਸਰ ਕਰਦਾ ਹੈ, ਤਾਂ ਲਕਸ਼ਦੀਪ ਉਹਦੇ ਵਰਗਾ, ਤਾਂ ਤੁਸੀਂ ਹਿਸਾਬ ਲਾ ਲਓ ਕਿ ਫਾਇਦਾ ਕਿਹਨੂੰ ਪਹੁੰਚਦਾ, ਫਾਇਦਾ ਪਹੁੰਚੇਗਾ ਲਕਸ਼ਦੀਪ ਨੂੰ।
ਜੀ।
ਪਰ ਉੱਥੇ ਵੀ ਫਾਇਦਾ ਜਿਹੜਾ ਉਹ ਆਮ ਲੋਕ ਜਿਹੜੇ ਹੁੰਦੇ ਆ ਉਹਨਾਂ ਨੂੰ ਮਤਲਬ ਕਿ ਉੱਥੇ ਘੱਟ ਹੁੰਦਾ ਫਾਇਦਾ, ਜ਼ਿਆਦਾਤਰ ਆਪਾਂ ਵੇਖਦੇ ਹਾਂ ਕਿ ਵੱਡੇ ਪਲੇਅਰਾਂ ਨੂੰ ਹੁੰਦਾ। ਸੋ ਇਸ ਕਰਕੇ ਇਹ ਵੀ ਇੱਕ ਗੇਮ ਜਿਹੜੀ ਆ ਉਹ ਇੱਧਰਲੇ ਪਾਸੇ ਤੋਂ ਚੱਲਦੀ ਆ।
ਜੀ।
ਤਾਂ ਖੈਰ ਉਹਨਾਂ ਨੇ ਜਿਨ੍ਹਾਂ ਨੇ ਟਿੱਪਣੀਆਂ ਕੀਤੀਆਂ ਸੀ ਉਹਨਾਂ ਦੀ ਵੀ ਕਹਿ ਲਓ ਕਿ ਲਾਪਾ ਕਾਫੀ ਹੋ ਰਹੀ ਆ।
ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖ਼ਬਰ ਕੀ ਹੈ ਜੀ?
ਜੀ ਦੇਖੋ, ਮੈਂ ਅੱਜ ਨਾ ਸਵੇਰੇ ਪੜ੍ਹ ਰਿਹਾ ਸੀਗਾ ਤਾਂ ਬੜੀ ਤਸੱਲੀ ਹੋਈ ਮਨ ਨੂੰ ਕਿ ਇੱਕ ਡਾਕਟਰ ਰੁਪਿੰਦਰ ਸੰਧੂ ਜੀ ਨੇ ਅੰਮ੍ਰਿਤਸਰ ਤੋਂ, ਤੇ ਦੱਸਦੇ ਆ ਕਿ MSc ਕੀਤੀ ਇਹਨਾਂ ਨੇ, ਫਿਰ ਉਸ ਤੋਂ ਬਾਅਦ 2 ਸਬਜੈਕਟਾਂ ਦੇ ਵਿੱਚ PhD ਆ, ਟੀਚਰ ਤੇ ਇਨਕਮ ਟੈਕਸ ਦੀ ਜੋਬ ਮਿਲੀ ਸੀ ਪਰ ਕੀਤੀ ਨਹੀਂ।
ਹੂੰ ਹੂੰ। ਹੂੰ ਹੂੰ।
ਤਾਂ ਇਹਨਾਂ ਨੇ ਕੋਈ ਇਹਨਾਂ ਦਾ ਭਰਾਤਾ ਸੀਗਾ ਤੇ ਉਹਦਾ ਦੋਸਤ ਜਿਹੜਾ ਸੀਗਾ ਉਹ ਆ ਗਿਆ ਨਸ਼ੇ ਦੇ ਵਲੇਟੇ 'ਚ, ਤੇ ਉਹਦੀ ਕਾਉਂਸਲਿੰਗ ਵਗੈਰਾ ਕੀਤੀ, ਬਿਹਤਰ ਢੰਗ ਨਾਲ ਕੀਤੀ, ਤੇ ਫਿਰ ਇਹਨਾਂ ਨੇ ਭੈਣ ਭਰਾ ਨੇ ਮਤਲਬ ਕਿ ਮਿਲ ਕੇ ਤੇ ਇੱਕ ਆਪਣਾ ਬਣਾਇਆ ਸੁਸਾਇਟੀ ਟਾਈਪ NGO।
ਹੂੰ ਹੂੰ।
ਤੇ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਹੀ ਡੀ ਐਡਿਕਸ਼ਨ ਦਾ ਕੰਮ ਮਿਲ ਗਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਜਿਹੜਾ ਹੁੰਦਾ ਮਤਲਬ ਕਿ ਡਰੱਗ ਡੀ ਐਡਿਕਸ਼ਨ ਸੈਂਟਰ ਉਹ ਖੋਲ੍ਹਿਆ, ਤਾਂ ਬਹੁਤ ਵਧੀਆ ਰਿਜ਼ਲਟ ਹੈ। ਕਹਿੰਦੇ ਕਿ 1000 ਤੋਂ ਵੱਧ ਹੁਣ ਤੱਕ ਇਹਨਾਂ ਨੇ ਆਪਣੇ ਪੇਸ਼ੈਂਟਸ ਦਾ ਇਲਾਜ ਕੀਤਾ ਹੈ। ਤਾਂ ਤੁਸੀਂ ਸੋਚ ਕੇ ਵੇਖੋ ਕਿ ਇੱਕ ਕੁੜੀ ਇੰਨੀ ਪੜ੍ਹੀ ਲਿਖੀ, ਉਹ ਸਰਕਾਰੀ ਜੌਬ 'ਚ ਜਾਣ ਦੀ ਥਾਂ ਤੇ ਦੂਸਰੇ ਪਾਸੇ ਆਈ, ਤਾਂ ਉੱਥੇ ਆ ਕੇ ਵੀ ਕਿੰਨਾ ਵਧੀਆ ਕੰਮ ਕਰ ਰਹੀ ਆ।
ਜੀ, ਵੈਰੀ ਨਾਈਸ। ਜੀ ਬਿਲਕੁਲ।
ਆਮ ਤੌਰ ਤੇ ਆਪਾਂ ਮੁੰਡੇ ਤਾਂ ਬੰਦੇ ਤਾਂ ਦੇਖਦੇ ਆ, ਪਰ ਕੁੜੀਆਂ ਦਾ ਇਸ ਸੇਵਾ 'ਚ ਆਉਣਾ, ਇਸ ਕੰਮ 'ਚ ਆਉਣਾ, ਚਲੋ ਇਹਨੂੰ ਕਮਰਸ਼ੀਅਲੀ ਵੀ ਆਪਾਂ ਦੇਖ ਲਈਏ ਤਾਂ ਕੋਈ ਮਾੜੀ ਗੱਲ ਨਹੀਂ ਹੈ, ਪਰੰਤੂ ਬਾਵਜੂਦ ਇਸ ਦੇ ਇਹ ਕੁੜੀ ਇਸ ਤਰ੍ਹਾਂ ਆਵੇ, ਉਹ ਵੀ ਪੜ੍ਹੀ ਲਿਖੀ, ਤਾਂ ਮੈਨੂੰ ਲੱਗਦਾ ਕਿ ਸ਼ੁਭ ਸੰਕੇਤ ਨੇ, ਚੰਗੀ ਗੱਲ ਹੈ।
ਹੂੰ। ਜੀ ਬਿਲਕੁਲ।